ਐਡਜਸਟ ਵੀਰ ਜੀ, ਜਦੋਂ ਮੱਝ ਬਾਹਰ ਜਾਊਗੀ ਨਾ, ਕੋਈ ਵੀ ਚੀਜ਼ ਆ, ਕੋਈ ਵੀ ਬੰਦਾ ਵਾ, ਉਹਨੂੰ ਉਸ ਹਿਸਾਬ ਦਾ ਮਾਹੌਲ ਮਿਲੂਗਾ ਜਾਂ ਜਾਨਵਰ ਆ, ਜਿਸ ਚੀਜ਼ ਲਈ ਉਹ ਬਣਿਆ। ਮੱਝ ਬਣੀ, ਮੱਝ ਜਦੋਂ ਆਪਾਂ ਗੂਗਲ ਦੇ ਉੱਤੇ ਸਰਚ ਕਰਾਂਗੇ ਨਾ, ਉਹਦੇ ਉੱਤੇ ਕੋ Water Buffalo.
Water Buffalo, ਹਾਂਜੀ।
ਇਹ ਪਾਣੀ ਭਾਲਦੀ, ਇਹਨੂੰ ਪਾਣੀ ਚਾਹੀਦਾ। ਪਾਣੀ ਇਹ ਨਹੀਂ ਨਾਲੀ ਨਾਲ ਕਿੰਨਾ ਮਰਜ਼ੀ ਪਾ ਲਓ।
ਹਾਂ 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 ਖੁੱਲ੍ਹੇ।
ਜਦੋਂ ਇਹ ਬਾਹਰ ਅੱਜ ਕੱਲ ਬੜਾ ਰੌਲਾ ਰਿਪੀਟਰ ਦਾ, ਬੜਾ ਰੌਲਾ ਵਾ, ਹੋਰ ਮੰਨ ਲਓ ਮਸਟੈਡਸ ਦਾ ਜਾਂ ਹੋਰ।
ਜੀ ਜੀ
ਸਭ ਤੋਂ ਵੱਡੀ ਗੱਲ ਆ, ਜਾਨਵਰ ਨੂੰ ਜਦੋਂ ਉਹਦਾ ਕੁਦਰਤੀ ਮਾਹੌਲ ਨਹੀਂ ਨਾ ਮਿਲਦਾ, ਜਿਸ ਚੀਜ਼ ਲਈ ਉਹ ਬਣਿਆ ਆ ਸਾਰਾ ਕੁਝ ਉਹਦਾ, ਉਹਦੇ ਦਿਮਾਗ ਤੇ ਇੱਕ ਭਾਰੀਪਣ ਰਹਿੰਦਾ, ਸਟ੍ਰੈਸ ਕਹਿ ਦਿੰਦੇ ਆ। ਹਾਂਜੀ, ਭਾਰੀਪਣ। ਉਸ ਭਾਰੀਪਣ ਦੇ ਕਾਰਨ ਉਹਦੇ ਜਿਹੜਾ ਉਹਦਾ ਖਾਧਾ ਪੀਤਾ ਵਾ ਜਾਂ ਸਾਰਾ ਕੁਝ ਵਾ ਨਾ, ਉਹ ਉਹਨੂੰ ਪੂਰਾ ਨਹੀਂ ਲੱਗ ਪਾਉਂਦਾ। ਉਹਦੇ ਜਿਹੜੇ ਹਾਰਮੋਨ ਡਿਸਬੈਲੈਂਸ, ਅੱਜ ਦੀ ਭਾਸ਼ਾ 'ਚ ਆਪਾਂ ਗੱਲ ਕਰੀਏ, ਉਹ ਚੀਜ਼ਾਂ ਸਾਰੀਆਂ ਵਿਗੜਦੀਆਂ।
ਜੀ ਜੀ
ਜਦੋਂ ਬਾਹਰ ਜਾਂਦੀ, ਆਪਣਾ ਸਟ੍ਰੈਸ ਸਾਰਾ ਲਾਹਦਾ। ਜਾਨਵਰ ਬਾਹਰ ਜਾਊਗਾ, ਉਹ ਕੀ ਕਰੂਗਾ ਕਿ ਮੰਨ ਲਓ ਪਹਿਲਾਂ ਜਾ ਕੇ ਆਪਦੇ ਸਿੰਗ ਰਗੜੂਗਾ, ਫਿਰ ਉਹ ਨਹਾਊਗਾ, ਉਹਦੇ ਵਿੱਚ ਉਹਦਾ ਬਿਲਕੁਲ ਰਿਲੈਕਸ ਹੋ ਜਾਂਦੀ ਆ ਉਹ।
ਸਹੀ ਹੈ ਬਾਈ।
ਫਿਰ ਉਹਦੇ ਜਿਹੜਾ ਪੇਟ ਦੀ ਕਿਰਿਆ ਵਾ, ਉਹ ਬਿਲਕੁਲ ਸਹੀ ਹੋ ਜਾਂਦੀ ਆ। ਤੇ ਫਿਰ ਉਹਦੇ ਮੇਨ ਗੱਲ ਇਹ ਆ ਜਦੋਂ